ਨਾਲ ਜੁੜਨਾ ਹੈ, ਗੁਰੂ ਪਿਆਰਿਆਂ ਦੀ ਸੰਗਤ ਵਿੱਚ ਆਉਣਾ ਹੈ। ਆਪ ਡੁੱਬੇ ਕੁਟੰਬ ਸਿਉ। ਮਹਾਰਾਜ ਕਹਿੰਦੇ ਐਸੇ ਜਿਹੜੇ ਨਿੰਦਕ ਨੇ, ਐਸੀ ਨਿੰਦਾ ਕਰਨ ਹਾਰੇ ਨੇ, ਜਿਹੜੇ ਹਰ ਵਕਤ ਭਲਿਆਂ ਦੀ ਨਿੰਦਾ ਕਰਦੇ ਆ, ਤੇ ਜਿਹਨੂੰ ਮਹਾਰਾਜ ਕਹਿੰਦੇ ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਫਿਰ ਜਿਹਨੂੰ ਪਰਮਾਤਮਾ ਮਾਰਦਾ ਹੈ, ਉਹਨੂੰ ਬਚਾ ਕੋਈ ਨਹੀਂ ਸਕਦਾ। ਮਹਾਰਾਜ ਸੱਚੀ ਸਰਕਾਰ ਕਹਿੰਦੇ ਭਲਿਆਂ ਦੀ ਨਿੰਦਾ, ਬੁਰਿਆਂ ਦੇ ਨਾਲ ਯਾਰਾਨਾ ਜਿਹੜਾ ਹੈ ਬਰਕਰਾਰ ਰੱਖਦੇ ਨੇ, ਦੋਸਤੀ ਕਰਦੇ ਨੇ, ਉਹ ਆਪ ਡੁੱਬੇ, ਆਪਦਾ ਤਾਂ ਬੇੜਾ ਗਰਕ ਕਰਦੇ ਨੇ। ਕੁਟੰਬ ਸਿਉ, ਆਪਣੇ ਪਰਿਵਾਰ ਦੇ ਸਮੇਤ ਆਪਣੇ ਪਰਿਵਾਰ ਦੀਆਂ ਵੀ ਜੜ੍ਹਾਂ ਖਤਮ ਕਰ ਦਿੰਦੇ ਆ। ਪਰਿਵਾਰ ਵਿੱਚੋਂ ਇੱਕ ਨਿੰਦਕ, ਇੱਕ ਦੁਸ਼ਟ, ਇੱਕ ਪਾਪੀ ਹੋਵੇ ਨਾ, ਤੇ ਪਰਿਵਾਰ ਨੂੰ ਵੀ ਲੈ ਡੁੱਬਦਾ ਹੈ। ਪਰਿਵਾਰ ਵਿੱਚੋਂ ਇੱਕ ਸਤਸੰਗੀ ਹੋਵੇ, ਇੱਕ ਗੁਰਸਿੱਖ ਹੋਵੇ, ਭਜਨੀਕ ਹੋਵੇ, ਉਹ ਪੂਰੇ ਕੁਟੰਬ ਨੂੰ ਤਾਰ ਦਿੰਦਾ, ਪਰਿਵਾਰ ਨੂੰ। ਸਗਲੇ ਕੁੱਲ ਡੁਬੰਨ। ਗੁਰੂ ਅਮਰਦਾਸ ਸਾਹਿਬ ਕਹਿੰਦੇ ਉਹ ਟੁੱਟੇ ਹੋਏ ਜਿਹੜੇ ਨੇ ਆਪਣੀ ਕੁੱਲ ਨੂੰ ਵੀ ਡੋਬ ਦਿੰਦੇ ਨੇ, ਖਤਮ ਕਰ ਦਿੰਦੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਮਹਾਰਾਜ ਕਹਿੰਦੇ ਨਿੰਦਾ ਚੰਗੀ ਕਿਸੇ ਦੀ ਨਹੀਂ, ਚਾਹੇ ਕੋਈ ਮਾੜਾ ਹੈ, ਮਾੜਾ ਕਰਦਾ ਉਹ ਆਪੇ ਭਰੇਗਾ। ਤੁਹਾਨੂੰ ਕੀ ਲੋੜ ਹੈ ਆਪਣਾ ਸਮਾਂ ਉਹਦੀਆਂ ਗੱਲਾਂ ਵਿੱਚ ਬਰਬਾਦ ਕਰਨ ਦੀ? ਤੁਸੀਂ ਚੰਗੀਆਂ ਕਰੋ, ਤੁਹਾਡਾ ਸਮਾਂ ਚੰਗੇ ਪਾਸੇ ਗੁਜ਼ਰੇ। ਸਿਰੇ ਦੇ ਮੂਰਖ ਨੇ ਜਿਹੜੇ ਨਿੰਦਾ ਕਰਦੇ, ਨਿੰਦਾ ਸੁਣਦੇ ਨੇ। ਮੁਹ ਕਾਲੇ ਤੇ ਨਿੰਦਕਾਂ। ਮਹਾਰਾਜ ਕਹਿੰਦੇ ਮੂੰਹ ਕਾਲਾ ਹੁੰਦਾ ਹੈ ਨਿੰਦਕ ਦਾ, ਇੱਥੇ ਵੀ ਉੱਥੇ ਵੀ। ਤੇ ਫਿਰ ਕੀ ਹੁੰਦਾ? ਨਰਕੇ ਘੋਰ ਪਵਨ। ਜਦੋਂ ਸੰਸਾਰ ਨੂੰ ਛੱਡ ਕੇ ਜਾਂਦੇ, ਇੱਥੇ ਵੀ ਲਾਹਨਤਾਂ ਇਕੱਠੀਆਂ ਕਰਦੇ ਨੇ ਤੇ ਅੱਗੇ ਜਾ ਕੇ ਨਰਕਾਂ ਦੇ ਵਿੱਚ ਉਹਨਾਂ ਦਾ ਵਾਸਾ ਹੁੰਦਾ ਹੈ, ਦੁਸ਼ਟਾਂ ਦਾ, ਮਨਮੁਖਾਂ ਦਾ, ਨਿੰਦਕਾਂ ਦਾ। ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਏ। ਮਨਾ ਜੀਵ, ਜਿਹੋ ਜਿਹਾ ਤੂੰ ਸੇਵਦਾ ਹੈ, ਸੰਗ ਕਰਦਾ ਹੈ, ਜਿਹੋ ਜਿਹੇ ਦੀਆਂ ਗੱਲਾਂ ਬਾਤਾਂ ਕਰਦਾ ਹੈ, ਜਿਹੋ ਜਿਹੇ ਦੇ ਨਾਲ ਅੰਦਰੋਂ ਤੈਨੂੰ ਲਗਾਵ ਏ, ਤੈਸਾ ਹੋਵੇ, ਉਹੋ ਜਿਹਾ ਤੇਰਾ ਜੀਵਨ ਹੁੰਦਾ ਜਾਣਾ, ਉਹੋ ਜਿਹੇ ਤੇਰੇ ਖਿਆਲ ਹੁੰਦੇ ਜਾਣੇ, ਉਹੋ ਜਿਹੇ ਤੇਰੇ ਵਿਚਾਰ। ਭਲਿਆਂ ਦਾ ਸੰਗ ਕਰਨ ਲੱਗ ਪਿਆ, ਭਲਿਆਂ ਵਾਲੇ ਵਿਚਾਰ, ਭਲਿਆਂ ਦੀ ਸੰਗਤ ਨੂੰ। ਬੁਰਿਆਂ ਦਾ ਸੰਗ ਕਰਨ ਲੱਗ ਪਿਆ, ਬੁਰਿਆਂ ਵਾਲੀ ਰੰਗਤ। ਤੇ ਕਰਮ ਕਮਾਏ, ਉਹੋ ਜਿਹੇ ਫਿਰ ਕੰਮ ਧੰਦੇ ਕਰਦਾ, ਜਿਹੋ ਜਿਹੇ ਵਿਚਾਰ ਨੇ ਉਹੋ ਜਿਹਾ ਉਹਦਾ ਕਿਰਦਾਰ ਹੋ ਜਾਂਦਾ ਹੈ।
ਉਸ ਤਰ੍ਹਾਂ ਦਾ ਉਹ ਜੀਵਨ ਵਿੱਚ ਵਰਤੋਂ ਵਿਵਹਾਰ ਵਰਤਣਾ ਸ਼ੁਰੂ ਕਰ ਦਿੰਦਾ ਹੈ। ਮਹਾਰਾਜ ਕਹਿੰਦੇ, ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਸੱਜਣੋ, ਆਪ ਬੀਜਣਾ ਤੇ ਆਪ ਹੀ ਖਾਣਾ ਹੈ, ਆਪ ਹੀ ਕਾਰੋਬਾਰ ਕਰਨਾ, ਸੰਸਾਰ 'ਚ ਕਰਮ ਕਰਨੇ, ਆਪ ਹੀ ਭੋਗਣੇ ਪੈਣੇ ਆ। ਜਦੋਂ ਪਤਾ ਹੈ ਕਰਮ ਬੀਜ ਅਸੀਂ ਆਪ ਬੀਜਣ ਵਾਲੇ, ਫਿਰ ਬੁਰਾ ਕਿਉਂ ਬੀਜਦੇ ਹਾਂ? ਔਰ ਜੋ ਮਾੜਾ ਬੀਜਾਂਗੇ, ਮਾੜਾ ਬੀਜ ਪਾਈਏ ਤੇ ਫਸਲ ਚੰਗੀ ਕਿੱਥੋਂ ਆਵੇਗੀ? ਔਰ ਜੇ ਬੀਜ ਹੀ ਮਾੜਾ ਪਾਇਆ, ਇਸ ਕਰਕੇ ਮਹਾਰਾਜ ਕਹਿੰਦੇ ਨਾਮ ਬੀਜ, ਤੇਰੇ ਨਾਮ ਤੇਰੇ ਨਾਲ ਖੜਾ ਹੋਏਗਾ। ਨਾਮ ਇੱਥੇ ਵੀ ਹੈ, ਜਿੱਥੇ ਕੋਈ ਨਹੀਂ ਹੋਵੇਗਾ ਉੱਥੇ ਨਾਮ ਤੇਰੇ ਨਾਲ ਹੋਵੇਗਾ। ਨਾਮ ਬੀਜ, ਨਾਮ ਦਾ ਬੀਜ ਬੋ ਔਰ ਫਿਰ ਭਲਾ ਹੋਵੇਗਾ। ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਤੇ ਪਰਥਾਏ। ਜਿਹੜੇ ਮਹਾਂਪੁਰਸ਼ ਨੇ ਔਰ ਸਤਿਗੁਰੂ ਸਾਹਿਬਾਨ, ਉਹ ਗਵੱਈਏ ਨਹੀਂ ਸੀ ਕਿ ਕੰਨ ਤੇ ਹੱਥ ਰੱਖ ਕੇ ਉਹ ਗਾਈ ਗਏ ਨੇ, ਨਹੀਂ, ਉਹਨਾਂ ਦਾ ਕਿਸੇ ਪਰਥਾਏ, ਕਿਸੇ ਪ੍ਰਸੰਗ ਦੇ ਨਾਲ ਕੋਈ ਆਇਆ, ਉਹਨੇ ਦੁੱਖੜਾ ਸੁਣਾਇਆ, ਉਹਦੇ ਲਈ ਉਪਦੇਸ਼ ਦੇ ਦਿੱਤਾ, ਐਉਂ ਬੋਲਣਾ ਹੋਇਆ, ਕਿਸੇ ਗੱਲ ਤੇ ਬੋਲਣਾ ਹੋਇਆ, ਅਜ਼ਾਈ ਨਹੀਂ, ਫਜ਼ੂਲ ਨਹੀਂ ਬੋਲੇ। ਉਹਨਾਂ ਨੇ ਲੋਕਾਈ ਦੇ ਭਲੇ ਲਈ ਬੋਲ ਬੋਲੇ। ਜਿਹੜੇ ਸਤਪੁਰਸ਼ ਨੇ ਔਰ ਸਤਿਗੁਰੂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਬੋਲਣਾ ਕਿਸੇ ਪ੍ਰਸੰਗ ਸਹਿਤ ਹੁੰਦਾ ਹੈ, ਅਨਪ੍ਰਸੰਗੀ ਨਹੀਂ ਹੁੰਦਾ ਕਿ ਐਵੇਂ ਹੀ ਬੋਲੀ ਗਏ ਊਲ ਜਲੂਲ, ਨਹੀਂ, ਉਹ ਵੀ ਕਿਸੇ ਗੱਲ ਤੇ ਬੋਲਦੇ ਨੇ ਬਈ ਆਹ ਕੁਝ ਕਰ, ਗੁਰੂ ਕਿਰਪਾ ਕਰੇਗਾ। ਗੁਰੂ ਨਾਲ ਜੋੜਦੇ ਨੇ ਕਿਸੇ ਪਰਥਾਏ, ਕਿਸੇ ਦੇ ਲਈ ਉਹ ਸਬੱਬ ਦੇ ਨਾਲ, ਬਹਾਨੇ ਦੇ ਨਾਲ ਬੋਲਦੇ ਨੇ ਬਈ ਐਉਂ ਨਹੀਂ, ਐਉਂ ਹੋ ਸਕਦਾ, ਐਉਂ ਕਰ ਲਿਆ ਕਰ। ਮਹਾਰਾਜ ਕਹਿੰਦੇ ਓਏ ਅੰਮ੍ਰਿਤ ਭਰੇ ਭਰਪੂਰ ਹੈ, ਉਹਨਾਂ ਤਿਲ ਨਾ ਤਮਾਏ। ਉਹ ਜਿਹੜੇ ਸਤਪੁਰਸ਼ ਗੁਰਸਿੱਖ ਪਿਆਰੇ ਕਰਨੀ ਵਾਲੇ, ਉਹ ਅੰਮ੍ਰਿਤ ਦੇ ਨਾਲ ਵਾਹਿਗੁਰੂ ਦੀ ਬਖਸ਼ਿਸ਼ ਦਾਤ ਨਾਮ ਨਾਲ ਅੰਦਰੋਂ ਭਰੇ ਨੇ ਲਬਾ ਲਬ ਉਹਨਾਂ ਦੇ ਖਜ਼ਾਨੇ, ਤੇ ਉਹਨਾਂ ਤਿਲ ਨਾ ਤਮਾਏ, ਤਿਲ ਮਾਤਰ ਵੀ ਉਹਨਾਂ ਦੇ ਅੰਦਰ ਤਮਾ ਨਹੀਂ, ਕੋਈ ਖਾਹਿਸ਼ ਨਹੀਂ, ਕੋਈ ਇੱਛਾ ਨਹੀਂ ਕਿ ਇਹਨੂੰ ਮੈਂ ਆਹ ਕੁਝ ਕਹਿਣਾ ਮੈਨੂੰ ਇਹ ਦੇਵੇ, ਉਹਨਾਂ 'ਚ ਕੋਈ ਇਹ ਤਮਾ ਨਹੀਂ ਪ੍ਰਾਪਤ ਕਰਨ ਦੀ। ਮਹਾਰਾਜ ਕਹਿੰਦੇ ਗੁਣਕਾਰੀ ਗੁਣ ਸੰਗਰੈ ਅਵਰਾ ਉਪਦੇਸੇਨ। ਜਿਹੜੇ ਗੁਣਕਾਰੀ ਗੁਣਾਂ ਦੇ ਗਾਹਕੀ ਨੇ, ਉਹ ਗੁਣ ਸੰਗ੍ਰਹਿ, ਉਹ ਸੰਸਾਰ ਵਿੱਚ ਵਿਚਰਦੇ ਗੁਣ ਇਕੱਠੇ ਕਰਦੇ ਨੇ। ਮਹਾਰਾਜ ਵੀ ਕਹਿੰਦੇ ਸਾਂਝ ਕੀਜੈ ਗੁਣਹਿ ਕੇਰੀ ਛੋੜ ਅਵਗਣ ਚੱਲੀਏ। ਉਹ ਗੁਣ ਸੰਗ੍ਰਹਿ, ਗੁਣ ਇਕੱਠੇ ਕਰਦੇ, ਕਿਉਂ? ਜੇ ਗੁਣ ਹੋਵੇ ਗੰਠੁੜੀਐ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੋੜੈ। ਜੇ ਮਿਲਿਆ ਹੋਈ ਗੁਣ ਪੱਲੇ ਹੋ ਗਏ, ਗੁਣੀ ਨਿਧਾਨ ਮਿਲ ਜਾਵੇਗਾ। ਫਿਰ ਉਹ ਗੁਣਾਂ ਦਾ ਖਜ਼ਾਨਾ ਅੰਦਰ ਇਕੱਠਾ ਕਰਕੇ ਅਵਰਾ ਦੂਜਿਆਂ ਨੂੰ ਉਪਦੇਸੇਨ, ਦੂਜਿਆਂ ਨੂੰ ਉਪਦੇਸ਼ ਦਿੰਦੇ ਨੇ। ਭਾਈ, ਇਹ ਗੁਰੂ ਕੇ ਬਚਨ ਨੇ, ਗੁਰੂ ਐਉਂ ਕਹਿੰਦੇ ਨੇ, ਗੁਰੂ ਬਾਣੀ ਐਉਂ ਕਹਿੰਦੀ ਆ, ਐਉਂ ਕਮਾ, ਐਉਂ ਧਿਆ, ਤੇਰਾ ਭਲਾ ਹੋ ਜਾਵੇਗਾ। ਪਹਿਲਾਂ ਉਹਨਾਂ ਗੱਲਾਂ ਨੂੰ ਅੰਦਰ ਇਕੱਤਰਤ ਕਰਦੇ, ਇਕੱਠਾ ਕਰਦੇ ਨੇ, ਟਿਕਾਉਂਦੇ, ਵਸਾਉਂਦੇ ਨੇ, ਫਿਰ ਉਹ ਦੂਜਿਆਂ ਨੂੰ ਉਪਦੇਸ਼ ਦਿੰਦੇ ਨੇ। ਸੇ ਵਡਭਾਗੀ ਜੇ ਉਹਨਾਂ ਮਿਲ ਰਹੇ, ਜਿਹੜੇ ਇਹੋ ਜਿਹੇ ਸਤਪੁਰਸ਼ਾਂ ਨਾਲ ਮਿਲ ਕੇ ਰਹਿੰਦੇ ਨੇ। ਗੁਰੂ ਅਮਰਦਾਸ ਸਾਹਿਬ ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਨੇ, ਉਹ ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਸਤਸੰਗੀ ਨੇ ਤੇ ਸਤਪੁਰਸ਼ਾਂ ਦੇ ਨਾਲ ਮਿਲ ਕੇ ਰਹਿੰਦੇ। ਅਨਦਿਨ ਨਾਮ ਲਾਇਨ, ਕੌਣ? ਜਿਹੜੇ ਰਾਤ ਬਾ ਦਿਨੇ ਪ੍ਰਭੂ ਦਾ ਨਾਮ ਜਪਦੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਸਤ ਸੰਗਤ ਦੇ ਨਾਲ ਮਿਲ ਕੇ ਆਪਣੇ ਜੀਵਨ ਅੰਦਰ ਰਾਤ ਬਾ ਦਿਨੇ ਨਾਮ ਧਿਆਉਂਦੇ ਨੇ। ਦੇਸੀ ਰਿਜ਼ਕ ਸੰਬਾਹਿ ਜਿਨ ਉਪਾਈ ਮੇਦੁਨੀ। ਮਹਾਰਾਜ ਸਾਹਿਬ ਕਹਿੰਦੇ ਚਿੰਤਾ ਨਾ ਕਰ, ਤੈਨੂੰ ਚਿੰਤਾ ਦੀ ਲੋੜ ਨਹੀਂ, ਚਿੰਤਾ ਹੈ ਕਰਤੇ ਨੂੰ। ਉਹ ਪਰਿਪੂਰਨ ਪਰਮਾਤਮਾ ਔਰ ਸਾਰਿਆਂ ਨੂੰ ਰਿਜ਼ਕ ਦੇਸੀ ਦੇਵੇਗਾ। ਸੰਬਾਹੇ ਸਾਰਿਆਂ ਨੂੰ, ਸਾਰਿਆਂ ਦੇ ਤਾਈਂ ਰੋਜੀ ਦਿੰਦਾ, ਉਹ ਰੋਜੀ ਦੇਹੰਦ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ, ਉਹ ਰਿਜ਼ਕ ਦੇਗਾ। ਜਿਨ ਉਪਾਈ, ਜਿਹਨੇ ਪੈਦਾ ਕੀਤੀ ਮੇਦਨੀ ਸ੍ਰਿਸ਼ਟੀ ਲੋਕਾਈ, ਜਿਹਨੇ ਪੈਦਾ ਕੀਤੀ ਨਾ ਰਿਜ਼ਕ, ਉਹੀ ਪਰਮਾਤਮਾ ਹੀ ਮੁਹੱਈਆ ਕਰਾਉਂਦਾ ਹੈ। ਉਹ ਭੁੱਖਾ ਕਿਸੇ ਨੂੰ ਨਹੀਂ ਮਰਨ ਦਿੰਦਾ। ਏਕੋ ਹੈ ਦਾਤਾਰ ਸੱਚਾ ਆਪ ਧਨੀ, ਦਾਤਾਰ ਅਕਾਲ ਪੁਰਖ ਵਾਹਿਗੁਰੂ, ਜਿਸ ਦੇ ਹੱਥ ਵਿੱਚ ਜੀਵਾਂ ਦੇ ਰੋਜੀ ਰੋਟੀ ਦੀ ਤਾਰ ਪਕੜੀ ਹੋਈ ਆ ਨਾ, ਉਹ ਸਾਰਿਆਂ ਦੇ ਤਾਈਂ ਰਿਜ਼ਕ ਪਹੁੰਚਾਉਂਦਾ ਹੈ ਤੇ ਉਹ ਸਾਰਿਆਂ ਦਾ ਆਪ ਧਨੀ ਮੈਨੇ ਮਾਲਕ, ਔਰ ਮਾਲਕ ਦੇ ਨਾਲ ਔਰ ਜੁੜਿਆ ਹੋਇਆ ਹੈ। ਏਕੋ ਹੈ ਦਾਤਾਰ ਸੱਚਾ ਆਪ ਧਨੀ, ਉਹ ਦਾਤਾ ਆਪ ਇੱਕ ਏ ਤੇ ਇੱਕ ਸਾਰਿਆਂ ਦਾ ਮਾਲਕ ਏ। ਮਹਾਰਾਜ ਕਹਿੰਦੇ ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਭੁੱਲ ਨਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋ ਸੱਚ ਤੇਰੇ ਨਾਲ ਹੈ। ਗੁਰਮੁਖਾ, ਉਹ ਸੱਚ ਸਰੂਪ ਪਰਮਾਤਮਾ ਨਾ ਤੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਉਹ ਸੋ ਸੱਚ ਤੇਰੇ ਨਾਲ ਹੈ, ਉਹ ਸੱਚ ਸਰੂਪ ਪਰਮਾਤਮਾ ਤੇਰੇ ਨਾਲ ਏ। ਗੁਰਮੁਖ ਨਦਰ ਨਿਹਾਲ, ਗੁਰਮੁਖ ਨੂੰ ਜਦੋਂ ਕਿਰਪਾ ਕਰਦਾ, ਉਹਨੂੰ ਨਿਹਾਲ ਕਰ ਦਿੰਦਾ ਹੈ। ਗੁਰਮੁਖ ਨਦਰ ਨਿਹਾਲ, ਗੁਰਮੁਖ ਦੇ ਅੰਦਰ ਗੁਰੂ ਵਸਦਾ ਹੈ ਤੇ ਗੁਰਮੁਖ ਦੀ ਨਦਰ ਦੁਆਰਾ ਨਿਹਾਲ ਹੋ ਜਾਂਦਾ, ਸਫਲਤਾ ਹੋ ਜਾਂਦੀ, ਪਵਿੱਤਰਤਾ ਹੋ ਜਾਂਦੀ। ਸੰਸਾਰ ਵਿੱਚ ਦੇਖੋ, ਨਦਰ ਨਾਲ ਵੀ ਪਵਿੱਤਰਤਾ ਹੈ ਤੇ ਕੋਈ ਰੱਬ ਦੇ ਨਾਲ ਜੁੜਿਆ ਹੋਇਆ ਸਿਰ ਤੇ ਹੱਥ ਰੱਖ ਦਿੰਦਾ, ਉਹਦੇ ਨਾਲ ਵੀ ਪਵਿੱਤਰਤਾ। ਆਪਣੇ ਬਾਹਰੋਂ ਹੱਥ ਮਿੱਟੀ ਘੱਟੇ ਨਾਲ ਮੈਲੇ ਹੋਵਣ ਤੇ ਕਿਸੇ ਨੂੰ ਲਾ ਦਿਓ, ਉਹਨੂੰ ਮੈਲ ਚਿੰਬੜਦੀ ਨਾ। ਜੇ ਹੱਥ ਲਾਉਣ ਨਾਲ ਕੋਈ ਮੈਲਾ ਹੋ ਸਕਦਾ ਹੈ ਤੇ ਹੱਥ ਧਰਨ ਨਾਲ ਉਹ ਪਵਿੱਤਰ ਵੀ ਹੋ ਸਕਦਾ ਹੈ, ਕਿਉਂਕਿ ਜਿਹਦੇ ਅੰਦਰ ਪਵਿੱਤਰਤਾ ਹੈ, ਜੋ ਕੁਝ ਕੋਲ ਹੈ ਕਿਸੇ ਦੇ ਜੀਵਨ ਨਾਲ, ਜਿਹਦੇ ਨਾਲ ਜੀਵਨ ਭਰਿਆ ਹੈ, ਮੈਲ ਨਾਲ ਭਰਿਆ ਹੈ, ਉਹ ਹੱਥ ਲਾਵੇ ਤੇ ਮੈਲਾ ਕਿਸੇ ਨੂੰ ਕਰ ਦੇਵੇਗਾ। ਔਰ ਅੰਦਰ ਮੈਲ ਭਰੀ ਆ, ਉਹਦੀ ਨਦਰ ਮੈਲ ਵੰਡੇਗੀ, ਮੈਲੀ ਨਦਰ ਹੋ ਜਾਵੇਗੀ। ਮੈਲੀ, ਜੇ ਮੈਲੀ ਨਦਰ ਹੈ, ਜੇ ਮੈਲ ਹੱਥ ਦੀ ਲੱਗਦੀ ਹੈ, ਅੰਦਰ ਪਵਿੱਤਰਤਾ ਦਾ ਖਜ਼ਾਨਾ ਹੈ, ਨਦਰ ਨਾਲ ਵੀ ਉਹ ਪਵਿੱਤਰ ਕਰਦਾ ਹੈ, ਉਹ ਛੋਹ ਦੇ ਨਾਲ ਵੀ ਪਵਿੱਤਰ ਕਰਦਾ ਹੈ। ਔਰ ਕਹਿੰਦੇ ਸਵਾਮੀ ਮਹਾਂਵੀਰ ਇੱਕ ਨਗਰ ਵਿੱਚ ਗਏ ਤੇ ਸਵਾਮੀ ਮਹਾਂਵੀਰ ਨੇ ਜਾ ਕੇ ਕਿਹਾ ਬਈ ਮੈਂ ਕੁਝ ਦਿਨ ਕਥਾ ਕਰਾਂਗਾ। ਉੱਥੋਂ ਦੇ ਲੋਕ ਕਹਿੰਦੇ ਨਹੀਂ, ਚਲਾ ਜਾ। ਉਹ ਦੂਜੇ ਦਿਨ ਫੇਰ, ਲੋਕ ਫੇਰ ਵੇਂਹਦੇ ਰਹੇ, ਤੀਜੇ ਦਿਨ, ਚੌਥੇ ਕੁ ਦਿਨ ਮਹਾਂਵੀਰ ਸਵਾਮੀ ਆਉਂਦੀ ਲੰਘੇ, ਲੋਕ ਕਹਿੰਦੇ ਬਈ ਤੁਹਾਨੂੰ ਇੱਕ ਵਾਰੀ ਕਿਹਾ ਹੈ ਬਾਬਿਓ ਵੀ ਇੱਥੇ ਔਰ ਸਾਧੂ ਜਨੋ ਕਥਾ ਨਹੀਂ ਕਰਨੀ, ਚਲੇ ਜਾਓ। ਕਹਿਣ ਲੱਗੇ ਨਾ ਕਰਾਓ। ਕਹਿੰਦੇ ਫਿਰ ਗੇੜਾ ਕਿਉਂ? ਕਹਿੰਦੇ ਜੇ ਮੇਰੇ ਕੋਲ ਕੁਝ ਹੋਇਆ ਨਾ, ਜ਼ਰੂਰੀ ਨਹੀਂ ਮੇਰੇ ਬੋਲਣ ਨਾਲ, ਮੇਰੇ ਲੰਘਣ ਦੇ ਨਾਲ ਹੀ ਵੰਡਿਆ ਜਾਣਾ ਹੈ। ਜਿਹਦੇ ਕੋਲ ਕੁਝ ਨਾ, ਉਹ ਬੋਲੇ ਜਾਂ ਨਾ ਬੋਲੇ, ਉਹਦੀ ਆਬੋ ਹਵਾ ਹੀ ਆਕਰਸ਼ਿਤ ਕਰਦੀ ਹੈ, ਖਿੱਚਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖ ਦੇ ਅੰਦਰ ਗੁਰਮਤ, ਉਹ ਨਜ਼ਰਾਂ ਨਾਲ ਵੀ ਵੰਡਦਾ ਹੈ। ਉਹਦੇ ਅੰਦਰ ਗਿਆਨ, ਉਹਦੇ ਅੰਦਰ ਪ੍ਰਕਾਸ਼, ਉਹ ਨਜ਼ਰਾਂ ਨਾਲ ਵੀ ਪਵਿੱਤਰ ਕਰਦਾ ਹੈ। ਪਵਿੱਤਰ ਨਜ਼ਰ ਪੈਂਦੀ ਏ ਕਿਸੇ ਦੇ ਸਰੀਰ ਤੇ, ਉਹਦੇ ਅੰਦਰ ਪਵਿੱਤਰਤਾ ਜਾਂਦੀ, ਹੱਥ ਦੀ ਛੋਹ ਹੁੰਦੀ ਏ, ਉਹ ਪਵਿੱਤਰਤਾ ਦਿੰਦੀ ਆ। ਕਹਿਣ ਲੱਗੇ ਉਹ ਨਿਹਾਲ ਹੋ ਜਾਂਦਾ ਹੈ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਆਪੇ ਬਖਸ਼ੇ ਮੇਲ ਲਏ, ਸੋ ਪ੍ਰਭ ਸਦਾ ਸੰਭਾਲ। ਉਹ ਆਪ ਹੀ ਬਖਸ਼ਿਸ਼ ਕਰਕੇ ਟੁੱਟਿਆਂ ਹੋਇਆਂ ਨੂੰ ਮੇਲ ਲੈਂਦਾ ਆਪਣੇ ਨਾਲ, ਤੇ ਉਹ ਸੋ ਉਹ ਪ੍ਰਭੂ ਸਦਾ ਸੰਭਾਲ, ਮੇਲੇਗਾ ਤਾਂ ਉਹਦੀ ਸੰਭਾਲ ਕਰ, ਜਪ, ਅਰਾਧ, ਅੰਦਰ ਟਿਕਾ। ਮਹਾਰਾਜ ਕਹਿੰਦੇ ਮਨ ਮੈਲਾ ਸੱਚ ਨਿਰਮਲਾ, ਤੇਰੇ ਅੰਦਰ ਕਿਉਂ ਨਹੀਂ ਟਿਕਿਆ? ਤੇਰਾ ਮਨ ਮੈਲਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੁ। ਹੁਣ ਫੁਰਨੇ ਕਿੱਥੋਂ ਆਂਦੇ ਨੇ?
ਅੰਦਰੋਂ ਮਨ ਚੋਂ ਹੀ ਉਪਜਦੇ ਨੇ ਮਾੜੇ ਖਿਆਲ, ਮਾੜੇ ਵਿਚਾਰ। ਅੰਦਰ ਮੈਲ ਏ, ਤਾਂ ਹੀ ਮੈਲੇ ਖਿਆਲਾਤ ਬਾਹਰ ਉੱਭਰ ਕੇ ਆਉਂਦੇ। ਜਦੋਂ ਅੰਦਰ ਪਵਿੱਤਰਤਾ ਹੋਈ, ਅੰਦਰੋਂ ਸਾਸ ਵੀ ਪਵਿੱਤਰ ਆਵੇਗਾ, ਅੰਦਰੋਂ ਖਿਆਲ ਵੀ ਪਵਿੱਤਰ ਆਏਗਾ, ਨਜ਼ਰ ਵੀ ਪਵਿੱਤਰਤਾ ਸਹਿਤ ਹੋਏਗੀ, ਸਰੀਰ ਦੇ ਰੋਮ ਰੋਮ ਵਿੱਚ ਪਵਿੱਤਰਤਾ ਵਸ ਜਾਵੇਗੀ। ਮਹਾਰਾਜ ਕਹਿੰਦੇ ਸੱਚ ਪਰਮਾਤਮਾ ਮਿਲਣਾ ਉਹਨੂੰ ਹੈ, ਉਹ ਮੈਲ ਤੋਂ ਰਹਿਤ ਏ। ਹੁਣ ਮੈਲਾ ਉਹਦੇ ਵਿੱਚ ਨਹੀਂ ਮਿਲਦਾ। ਅੰਦਰ ਪ੍ਰਗਟ ਪਰਮਾਤਮਾ ਨੂੰ ਕਰਨਾ ਹੈ, ਮਨ ਤੇਰਾ ਮੈਲ ਨਾਲ ਭਰਿਆ ਹੈ ਤੇ ਉਹ ਮੈਲ ਤੋਂ ਰਹਿਤ ਪਰਮਾਤਮਾ ਕਿਵੇਂ ਹੋਏਗਾ? ਅੰਦਰ ਪ੍ਰਗਟ ਕਰਨਾ ਹੈ, ਉਹੋ ਜਿਹਾ ਅੰਦਰ ਨੂੰ ਬਣਾ, ਪਵਿੱਤਰ ਬਣਾ। ਪਵਿੱਤਰਤਾ ਵਿੱਚ ਪਵਿੱਤਰਤਾ ਮਿਲੇਗੀ ਔਰ ਪਵਿੱਤਰਤਾ ਵਿੱਚ ਮੈਲ ਨਹੀਂ ਮਿਲ ਸਕਦੀ। ਮੈਲ ਦੂਰ ਕਰ, ਕਹਿੰਦੇ ਕਿਉਂ ਕਰ ਮਿਲਿਆ ਜਾਏ? ਤੇਰੇ ਅੰਦਰ ਮੈਲ ਏ ਤੇ ਮਿਲੇਗਾ ਕਿਵੇਂ? ਮਿਲਾਪ ਨਹੀਂ ਹੋਵੇਗਾ। ਪ੍ਰਭ ਮੇਲੇ ਤਾਂ ਮਿਲ ਰਹੇ, ਜਦੋਂ ਪ੍ਰਭੂ ਮੇਲੇ, ਕਿਰਪਾ ਕਰੇ, ਤੂੰ ਉਹਦੇ ਵੱਲ ਨੂੰ ਤੁਰੇ, ਉਹ ਤੇਰੀ ਮੈਲ ਹਰੇ, ਉਹ ਤੈਨੂੰ ਆਪਣੇ ਨਾਲ ਮੇਲੇ। ਹਉਮੈ ਸ਼ਬਦ ਜਲਾਏ, ਮੇਲੇਗਾ ਤਾਂ ਪਹਿਲਾਂ ਸ਼ਬਦ ਉਪਦੇਸ਼ ਨੂੰ ਕਮਾ ਕੇ ਆਪਣੇ ਅੰਦਰ ਦੀ ਹਉਮੈ ਜਿਹੜੀ ਹੈ ਨਾ, ਉਹਨੂੰ ਸਾੜ। ਸ਼ਬਦ ਜਿਹੜਾ ਹੈ, ਉਪਦੇਸ਼ ਜਿਹੜਾ ਹੈ, ਹਉਮੈ ਨੂੰ ਨਸ਼ਟ ਕਰਦਾ ਹੈ। ਜੇ ਅੰਦਰ ਹਉਮੈ ਰਹੀ, ਨਾਮ ਟਿਕਣਾ ਨਹੀਂ, ਭਗਵਾਨ ਨਾਲ ਮਿਲਿਆ ਨਹੀਂ ਜਾਣਾ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਜੇ ਜਾਂ ਅੰਦਰ ਨਾਮ ਰਹੇਗਾ ਜਾਂ ਹਉਮੈ ਰਹੇਗੀ, ਦੋਨੇ ਵਿਰੋਧੀ ਨੇ। ਇਹਨੂੰ ਸ਼ਬਦ ਜਪ ਜਪ ਕੇ ਜਲਾ, ਨਸ਼ਟ ਕਰ, ਫਿਰ ਆਪੇ ਮੇਲ ਲਏ ਤਾਂ ਮਿਲ ਰਹੇ। ਜਿਨ੍ਹਾਂ ਨੂੰ ਪ੍ਰਭੂ ਆਪ ਮਿਲਦਾ, ਮਿਲਾ ਲੈਂਦਾ ਹੈ, ਉਹ ਮਿਲੇ ਰਹਿੰਦੇ ਨੇ, ਫਿਰ ਵਿਛੋੜਾ ਕਦੇ ਨਹੀਂ ਹੁੰਦਾ। ਮਹਾਰਾਜ ਕਹਿੰਦੇ ਸੋ ਸੋ ਸੱਚਾ ਵਿਸਰੈ, ਉਹ ਸੱਚਾ ਅਕਾਲ ਪੁਰਖ ਵਾਹਿਗੁਰੂ ਮਾਲਕ ਜਿਹੜਾ ਹੈ ਸਾਰਿਆਂ ਦਾ, ਜੇ ਉਹ ਵਿਸਰ ਜਾਵੇ, ਭੁੱਲ ਜਾਵੇ, ਫਿਰ ਕੀ ਹੁੰਦਾ? ਧ੍ਰਿਗ ਜੀਵਨ ਸੰਸਾਰ। ਕਹਿੰਦੇ ਜਿਹੜਾ ਜੀਵਨ ਜਿਉਣਾ ਹੈ ਨਾ, ਉਹ ਲਾਹਨਤ ਯੋਗ ਹੈ ਸੰਸਾਰ ਦੇ ਅੰਦਰ। ਲਾਹਨਤ ਹੈ ਉਸ ਜੀਵ ਨੂੰ ਜਿਹਨੂੰ ਰੱਬ ਚੇਤੇ ਨਹੀਂ ਆਉਂਦਾ, ਜਿਹੜਾ ਪਰਮਾਤਮਾ ਦਾ ਆਰਾਧਨ ਨਹੀਂ ਕਰਦਾ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਮਹਾਰਾਜ ਮਿਹਰ ਕਰਦੇ ਗੁਰੂ ਅਮਰਦਾਸ ਸਾਹਿਬ, ਨਦਰ ਕਰੇ ਨਾ ਵਿਸਰੈ ਗੁਰਮਤਿ ਵਿਚਾਰ। ਉਹ ਆਪਣੀ ਮਿਹਰ ਦੀ ਨਜ਼ਰ ਕਰੇ ਕਿ ਮੈਨੂੰ ਭੁੱਲੇ ਹੀ ਨਾ ਪਰਮਾਤਮਾ, ਗੁਰੂ ਦੀ ਮੱਤ ਦੇ ਅਨੁਸਾਰ, ਔਰ ਜਿਹੜਾ ਹੈ ਉਹਨੂੰ ਹਿਰਦੇ ਦੇ ਅੰਦਰ ਉਹਦੀ ਵਿਚਾਰ ਨੂੰ ਧਾਰ। ਇਹ ਗੁਰੂ ਦੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਸਤਿਗੁਰ ਮੇਲੇ ਤਾਂ ਮਿਲ ਰਹਾ, ਸਾਚ ਰਖਾ ਉਰ ਧਾਰ। ਮੈਨੂੰ ਸਤਿਗੁਰੂ ਮੇਲ ਲਵੇ, ਔਰ ਆਪਣੇ ਨਾਲ ਮਿਲਾ ਲਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਸੱਚ ਪਰਮਾਤਮਾ ਉਸ ਨੂੰ ਆਪਣੇ ਹਿਰਦੇ ਦੇ ਅੰਦਰ ਧਾਰ ਟਿਕਾ ਕੇ ਰੱਖਾਂ, ਸੰਭਾਲ ਕੇ ਰੱਖਾਂ ਉਹਦੇ ਨਾਮ ਨੂੰ, ਕਦੇ ਹਿਰਦੇ ਚੋਂ ਮੈਨੂੰ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਨਾ ਭੁੱਲੇ। ਮਿਲਿਆ ਹੋਏ ਨਾ ਵਿਛੜੈ ਗੁਰ ਕੈ ਹੇਤ ਪਿਆਰ। ਮਹਾਰਾਜ ਕਹਿੰਦੇ ਅੰਦਰੋਂ ਜੇ ਗੁਰੂ ਵਾਸਤੇ ਹੇਤ ਪ੍ਰੇਮ ਹੈ ਨਾ, ਫਿਰ ਮਿਲ ਗਿਆ। ਤੇ ਜਦੋਂ ਮਿਲ ਗਿਆ ਇੱਕ ਵਾਰੀ ਪਰਮਾਤਮਾ ਨਾਲ, ਫਿਰ ਵਿਛੋੜਾ ਕਦੇ ਨਾ ਹੋਵੇਗਾ। ਮਿਲਿਆ ਹੋਏ ਨਾ ਵਿਛੜੈ, ਜੇ ਮਿਲਿਆ ਹੋਈ ਇੱਕ ਵਾਰੀ ਮਿਲਾਪ ਹੋ ਗਿਆ, ਫਿਰ ਵਿਛੋੜਾ ਕਦੇ ਨਹੀਂ ਹੋਵੇਗਾ। ਪਿਰ ਸਾਲਾਹੀ ਆਪਣਾ ਗੁਰ ਕੈ ਸ਼ਬਦ ਵਿਚਾਰ। ਮਹਾਰਾਜ ਕਹਿੰਦੇ ਫਿਰ ਮਾਲਕ ਵਾਹਿਗੁਰੂ ਪਿਆਰੇ ਨੂੰ ਸਾਲਾਹੀ, ਸਾਲਾਹੁਣਾ ਕਰ ਆਪਣੇ ਸਤਿਗੁਰੂ ਨੂੰ, ਅਰਾਧ। ਗੁਰ ਕੈ ਸ਼ਬਦ ਵਿਚਾਰ, ਗੁਰੂ ਦੇ ਉਪਦੇਸ਼ ਦੀ ਵਿਚਾਰ ਕਰਕੇ, ਉਹਨੂੰ ਹਿਰਦੇ ਧਾਰਨ ਕਰਕੇ। ਮਿਲ ਪ੍ਰੀਤਮ ਸੁਖ ਪਾਇਆ ਸੋਭਾਵੰਤੀ ਨਾਰ। ਆਪਣੇ ਮਾਲਕ ਪ੍ਰਭੂ ਦੇ ਨਾਲ, ਵਾਹਿਗੁਰੂ ਦੇ ਨਾਲ ਮਿਲ ਕਰਕੇ ਮਹਾਰਾਜ ਕਹਿੰਦੇ ਲੋਕ ਪਰਲੋਕ ਦਾ, ਅੰਦਰ ਬਾਹਰ ਦਾ ਸੁੱਖ ਪ੍ਰਾਪਤ ਕੀਤਾ ਹੈ। ਉਹੀ ਸੋਭਾ ਵਾਲਾ ਜਗਿਆਸੂ ਹੈ, ਉਹੀ ਸੋਭਾ ਵਾਲਾ ਗੁਰਸਿੱਖ ਹੈ। ਪਰਿਪੂਰਨ ਪਰਮਾਤਮਾ ਦੇ ਨਾਲ ਮਿਲ ਗਿਆ, ਉਹਦੇ ਹੁਕਮ ਦੀ ਉਲੰਘਣਾ ਨਹੀਂ ਕੀਤੀ। ਮਨਮੁਖ ਮਨ ਨਾ ਭਿੱਜਈ ਅਤ ਮੈਲੇ ਚਿੱਤ ਕਠੋਰ। ਮਹਾਰਾਜ ਕਹਿੰਦੇ ਮਨਮੁਖ ਜਿਹੜਾ ਟੁੱਟਾ ਹੋਇਆ ਨਾਸਤਕ ਏ, ਉਹਨੂੰ ਜੋ ਕੁਝ ਮਰਜ਼ੀ ਕਰੋ, ਉਹਦਾ ਮਨ ਨਹੀਂ ਭਿੱਜਦਾ, ਉਹ ਭਰੋਸਾ ਨਹੀਂ ਕਰਦਾ ਕਿ ਪਰਮਾਤਮਾ ਹੈ, ਰੱਬ ਦੀ ਗੱਲ ਆ ਹੈ। ਜਿੰਨੇ ਮਰਜ਼ੀ ਪ੍ਰਮਾਣ ਦੇ ਦਿਓ, ਜਿਹੜਾ ਨਾਸਤਿਕ ਟੁੱਟਾ ਹੋਇਆ ਹੈ ਨਾ, ਉਹ ਤੁਹਾਡੀਆਂ ਗੱਲਾਂ ਤੇ ਹੱਸੇਗਾ, ਉਹ ਇੱਕੋ ਗੱਲ ਕਹੇਗਾ, ਮੈਂ ਨਹੀਂ ਮੰਨਦਾ। ਕਿਉਂ? ਉਹਨਾਂ ਦੇ ਚਿੱਤ ਕਠੋਰ ਨੇ ਔਰ ਨਰਮ ਨਹੀਂ ਕਿ ਪ੍ਰਭੂ ਦੀ ਗੱਲ ਨੂੰ ਸਮਝ ਸਕਣ, ਹਿਰਦੇ 'ਚ ਵਸਾ ਸਕਣ। ਚਿੱਤ ਕਠੋਰ ਪੱਥਰ ਵਰਗੇ, ਜਿਵੇਂ ਪੱਥਰ ਤੇ ਜਿੰਨਾ ਮਰਜ਼ੀ ਪਾਣੀ ਪਾਈ ਜਾਓ ਔਰ ਬਾਹਰੋਂ ਪਾਣੀ ਪੈਂਦਾ ਜਾਂ ਬਾਹਰੋਂ ਪਾਣੀ ਵਿੱਚ, ਅੰਦਰੋਂ ਸੁੱਕਾ ਹੈ ਔਰ ਉਹਦੇ ਅੰਦਰ ਸਿੱਲ ਨਹੀਂ। ਨਾਮ ਮਨਮੁਖ ਦੇ, ਦੁਸ਼ਟ ਦੇ, ਨਾਸਤਿਕ ਦੇ ਅੰਦਰ ਨਹੀਂ ਵਸਦਾ। ਬਾਹਰੋਂ ਜੋ ਕੁਝ ਮਰਜ਼ੀ ਕਹੀ ਜਾਓ। ਮਹਾਰਾਜ ਕਹਿੰਦੇ ਉਹ ਜਿਹੜੇ ਕਠੋਰ ਚਿੱਤ ਨੇ, ਉਹਨਾਂ ਦੀ ਹਾਲਤ ਕੈਸੀ ਹੈ? ਐਗਜ਼ਾਮਪਲ ਦਿੰਦੇ ਨੇ ਬਈ ਉਹ ਕਿਹੋ ਜਿਹਾ। ਕਹਿੰਦੇ ਸੱਪੈ ਦੁੱਧ ਪਿਆਈਐ ਅੰਦਰ ਵਿਸ ਨਿਕੋਰ। ਔਰ ਦੁਸ਼ਟ ਨੂੰ, ਨਾਸਤਿਕ ਨੂੰ ਟੁੱਟੇ ਹੋਏ ਨਾਲ ਬਚਨੋਂ ਬਿਲਾਸ ਕਰਨਾ, ਰੱਬ ਬਾਰੇ ਸਮਝਾਉਣਾ, ਉਹ ਐਉਂ ਹੈ ਜਿਵੇਂ ਸੱਪ ਨੂੰ ਦੁੱਧ ਪਿਲਾਈ ਜਾਵੋ, ਪਿਲਾਈ ਜਾਓ, ਉਹਦੇ ਅੰਦਰ ਦੀ ਜ਼ਹਿਰ ਖਤਮ ਨਹੀਂ, ਸਮਾਂ ਮਿਲਣ ਤੇ ਡੰਗ ਮਾਰੇਗਾ। ਨਾਸਤਿਕ ਨੂੰ, ਟੁੱਟੇ ਹੋਏ ਮਨਮੁਖ ਨੂੰ ਸਮਝਾਈ ਜਾਓ, ਸਮਝਾਈ ਜਾਓ, ਖਵਾਈ ਜਾਓ, ਸਹੂਲਤਾਂ ਮੁਹੱਈਆ ਕਰਾਈ ਜਾਓ, ਉਹ ਸਮਾਂ ਮਿਲਣ ਤੇ ਡੰਗ ਮਾਰੇਗਾ, ਮਾਰੇਗਾ, ਅੰਦਰ ਦੀ ਦੁਸ਼ਟਤਾਈ ਦਿਖਾਵੇਗਾ, ਦਿਖਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਟੁੱਟਾ ਹੋਇਆ ਮਨਮੁਖ ਦੁਸ਼ਟ ਜਿਹੜਾ ਹੈ ਉਹ ਸੱਪ ਵਰਗਾ ਹੈ, ਉਹਦੇ ਤੋਂ ਬਚ। ਜਿਵੇਂ ਸੱਪ ਦਾ ਤੈਨੂੰ ਡਰ ਏ ਨਾ, ਤੇ ਟੁੱਟੇ ਹੋਏ ਤੋਂ ਵੀ ਡਰ। ਤੇਰੇ ਜੀਵਨ ਅੰਦਰ ਉਹ ਬੇਰਸੀ ਪੈਦਾ ਕਰ ਦੇਵੇਗਾ, ਬੇਚੈਨੀ ਪੈਦਾ ਕਰ ਦੇਵੇਗਾ। ਉਹਦੇ ਤੋਂ ਬਚ ਕੇ ਰਹੇਗਾ ਤਾਂ ਹੀ ਸੰਸਾਰ ਵਿੱਚ ਸੁੱਖ ਪਾਵੇਂਗਾ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਬਚਨ ਕੀਤਾ ਹੈ, ਸੱਪੈ ਦੁੱਧ ਪਲਾਈਐ ਵਿਹੁ ਮੁਖ ਥੀਂ ਸੱਟੈ। ਕਹਿੰਦੇ ਸੱਪ ਨੂੰ ਦੁੱਧ ਪਿਲਾਓ, ਉਹ ਮੂੰਹ ਚੋਂ ਜ਼ਹਿਰ ਸੁੱਟਦਾ ਹੈ। ਮਨਮੁਖ ਨੂੰ ਤੁਸੀਂ ਖਵਾਓ ਪਿਆਓ ਨਸਤਕ ਨੂੰ, ਉਹ ਤੁਹਾਡੀ ਨਿੰਦਿਆ ਚੁਗਲੀ ਉਗਲੇਗਾ, ਤੁਹਾਡੇ ਲਈ ਮਾੜੇ ਬੋਲ ਹੀ ਉਗਲੇਗਾ, ਨਾਲੇ ਖਾਵੇਗਾ, ਨਾਲੇ ਪੀਵੇਗਾ, ਨਾਲੇ ਤੁਹਾਡੀ ਨਿੰਦਿਆ ਤੇ ਉਤਰ ਆਵੇਗਾ। ਮਹਾਰਾਜ ਕਹਿੰਦੇ ਆਪ ਕਰੇ ਕਿਸ ਆਖੀਐ ਆਪੇ ਬਖਸ਼ਣਹਾਰ। ਮਹਾਰਾਜ ਦੋਨੇ ਧਿਰਾਂ ਤੇਰੀਆਂ ਹੀ ਪੈਦਾ ਕੀਤੀਆਂ ਨੇ। ਮਨਮੁਖ ਏ, ਉਹਦਾ ਜਨਮ ਕਿਤਿਓਂ ਹੋਰ ਨਹੀਂ ਹੋਇਆ, ਗੁਰਮੁਖ ਏ ਕਿਤਿਓਂ ਹੋਰ ਨਹੀਂ ਹੋਇਆ। ਗੱਲ ਇਹ ਆ ਕਿ ਮਹਾਰਾਜ ਜਿਹਨੇ ਚੰਗਾ ਬੀਜ ਬੀਜ ਲਿਆ ਉਹਨੂੰ ਤੂੰ ਮਿਲਾ ਲਿਆ, ਜਿਹਨੇ ਮਾੜਾ ਬੀਜ ਬੀਜ ਲਿਆ, ਜਿਵੇਂ ਹੁਣ ਖੇਤੀ ਦੇ ਵਿੱਚ, ਜ਼ਮੀਨ ਦੇ ਵਿੱਚ ਔਰ ਆਪਾਂ ਕੁਝ ਅਨਾਜ ਬੀਜਦੇ ਤੇ ਜਿਹੜਾ ਚੰਗਾ ਅਨਾਜ ਹੁੰਦਾ ਆਪਣੇ ਲਈ ਲਾਭਦਾਇਕ ਹੁੰਦਾ ਹੈ, ਉਹਦੀ ਰੱਖਿਆ ਲਈ ਹੋਰ ਕਿੰਨੇ ਬੂਟੇ ਸਪਰੇਅ ਨਾਲ ਸਾੜਦੇ ਨੇ, ਕਿੰਨੇ ਗੋਡੀ ਕਰਕੇ ਪੱਟ ਕੇ ਬਾਹਰ ਵਗਾਉਣੇ ਆ, ਉੱਗੇ ਤਾਂ ਉਹ ਵੀ ਉਸੇ ਜ਼ਮੀਨ 'ਚ ਨਾ। ਹੁਣ ਉੱਗੇ ਤਾਂ ਉੱਥੇ ਨੇ, ਪਾਣੀ ਉਹਨਾਂ ਨੂੰ ਵੀ ਮਿਲਿਆ, ਖਾਦ ਉਹਨਾਂ ਨੂੰ ਵੀ ਮਿਲੀ, ਹਰਿਆਵਲ ਤਾਂ ਉਹਨਾਂ ਤੇ ਵੀ ਆਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਸਾਰੇ ਉਤਪੰਨੇ ਜਿਹੜੇ ਪ੍ਰਭੂ ਨੂੰ ਪਾ ਗਏ, ਜਿਵੇਂ ਜਿਹੜੇ ਮਾਲਕ ਨੂੰ ਚੰਗੇ ਲੱਗੇ ਉਹ ਜ਼ਮੀਨ ਵਿੱਚ ਰੱਖ ਲਏ, ਸੁਰੱਖਿਅਤ ਬਚਾਇਆ ਗਿਆ, ਉਹਨਾਂ ਦੇ ਬਚਾਓ ਵਾਸਤੇ ਉਪਰਾਲਾ ਕੀਤਾ ਗਿਆ, ਤੇ ਜਿਹੜੇ ਅਣਚਾਹੇ ਸੀ ਉਹਨਾਂ ਦੇ ਮਿਟਾਓ ਲਈ ਕੀਤਾ ਗਿਆ। ਸੰਸਾਰ ਵਿੱਚ ਗੁਰਮੁਖ ਜਿਹੜੇ ਨੇ ਉਹਨਾਂ ਦੀ ਚੜ੍ਹਦੀ ਕਲਾ ਲਈ ਉਹਨਾਂ ਨੂੰ ਮਿਲਾਇਆ ਗਿਆ, ਉਹਨਾਂ ਨੂੰ ਔਰ ਸੁਵਿਧਾਵਾਂ ਪ੍ਰਭੂ ਨੇ ਬਖਸ਼ਿਸ਼ ਕੀਤੀਆਂ ਦਾਤਾਂ, ਤੇ ਜਿਹੜੇ ਮਨਮੁਖ ਸਨ ਉਹ ਕੁਰਲਾਉਂਦੇ ਸੰਸਾਰ ਦੇ ਵਿੱਚ ਔਰ ਤੜਫਦੇ ਨੇ, ਵਾਹਿਗੁਰੂ ਤੂੰ ਆਪੇ ਬਖਸ਼ਣਹਾਰ, ਤੂੰ ਆਪ ਬਖਸ਼ਿਸ਼ ਕਰਨ ਵਾਲਾ ਹੈ, ਤੇ ਜਿਸ ਨੂੰ ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ, ਉਹਦਾ ਪਾਰ ਉਤਾਰਾ ਕਰ ਦੇਣਾ। ਗੁਰ ਸਬਦੀ ਮੈਲ ਉਤਰੈ। ਗੁਰਮੁਖਾ ਜਿਹੜੇ ਤੇਰੇ ਮਨ ਦੀ ਮੈਲ ਹੈ ਨਾ, ਇਹ ਕਿਤਿਓਂ ਨਹੀਂ ਉਤਰ ਸਕਦੀ। ਜਿਹੜੇ ਮਰਜ਼ੀ ਤੀਰਥ ਤੇ ਚਲ ਜਾ, ਤੀਰਥ ਪੂਰਾ ਸਤਿਗੁਰੂ ਇਹਦੇ ਕੋਲ ਆ ਔਰ ਅੰਤਰ ਆਤਮੇ ਨਹਾ, ਅੰਤਰਗਤ ਤੀਰਥ, ਅੰਤਰਗਤ ਤੇਰੇ ਅੰਦਰ ਤੀਰਥ ਹੀ ਬਾਹਰ ਨਹੀਂ ਮਲ ਨਹਾਓ, ਮਨ ਦੀ ਮੈਲ ਅੰਦਰ ਨਾਮ ਜਲ ਨਾਲ ਉਤਰਨੀ ਹੈ। ਤਨ ਦੀ ਮੈਲ ਬਾਹਰੋਂ ਪਾਣੀ ਨਾਲ ਉਤਰਦੀ, ਮਨ ਦੀ ਮੈਲ ਬਾਣੀ ਨਾਲ ਉਤਰਨੀ ਹੈ। ਬਾਣੀ ਨਾਲ ਧੋ, ਗੁਰ ਸ਼ਬਦੀ ਮੈਲ ਉਤਰੈ। ਗੁਰੂ ਅਮਰਦਾਸ ਸਾਹਿਬ ਕਹਿੰਦੇ ਗੁਰੂ ਦੇ ਸ਼ਬਦ ਨਾਲ ਜਿਹੜੀ ਜਨਮਾਂ ਜਨਮਾਂਤਰਾਂ ਦੀ ਮਨ ਨੂੰ ਮੈਲ ਲੱਗੀ ਹੈ ਨਾ, ਉਹ ਉਤਰੈ ਤਾਂ ਸੱਚ ਬਣਿਆ ਸਿੰਗਾਰ। ਜਦੋਂ ਅੰਦਰ ਦੀ ਮੈਲ ਉਤਰੀ, ਉਦੋਂ ਸੱਚੇ ਪ੍ਰਮਾਤਮਾ ਨੂੰ ਮਿਲਣ ਵਾਲਾ ਅੰਦਰੋਂ ਸ਼ਿੰਗਾਰ ਬਣ ਗਿਆ, ਅੰਦਰ ਦੀ ਉਹ ਹਾਲਤ ਬਣ ਗਈ, ਅੰਦਰ ਦਾ ਉਹ ਲਿਬਾਸ ਬਣ ਗਿਆ, ਅੰਦਰ ਦਾ ਉਹ ਵਿਚਾਰ ਬਣ ਗਿਆ, ਅੰਦਰ ਉਸ ਲਾਇਕ ਬਣ ਗਿਆ ਕਿ ਹੁਣ ਪ੍ਰਭੂ ਨਾਲ ਮਿਲ ਸਕਦਾ ਹੈ। ਉਹੋ ਜਿਹੇ ਵਿਚਾਰ, ਉਹੋ ਜਿਹੇ ਖਿਆਲ ਬਣ ਗਏ। ਇਹ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ ਔਰ ਸ਼ਬਦ ਲੰਬੇਰਾ ਉਹਨਾਂ ਦੇ ਕੁਝ ਬਚਨਾਂ ਦੀ ਅੱਜ ਵਿਚਾਰ ਕੀਤੀ ਹੈ, ਕੁਝ ਬਚਨਾਂ ਦੀ ਆਪਾਂ ਕੱਲ੍ਹ ਨੂੰ ਅੱਗੇ ਵਿਚਾਰ ਕਰਾਂਗੇ। ਗੁਰੂ ਅਮਰਦਾਸ ਸਾਹਿਬ ਸਾਡੇ ਤੇ ਵੀ ਕਿਰਪਾ ਕਰਨ, ਸਾਡੇ ਅੰਦਰ ਵੀ ਇਹ ਵਿਚਾਰ ਘਰ ਕਰੇ, ਸਾਡਾ ਅੰਦਰ ਵੀ ਪਵਿੱਤਰ ਹੋਵੇ, ਅਸੀਂ ਵੀ ਮਨ ਨੂੰ ਧੋਣ ਦਾ ਯਤਨ ਕਰੀਏ, ਦੁਸ਼ਟਾਂ ਦਾ, ਨਾਸਤਕਾਂ ਦਾ, ਟੁੱਟਿਆਂ ਹੋਇਆਂ ਦਾ ਸੰਗ ਛੱਡ ਕੇ ਸਤ ਸੰਗਤ ਕਰਿਆ ਕਰੀਏ, ਗੁਰੂ ਨਾਲ ਜੁੜਿਆ ਕਰੀਏ, ਗੁਰਬਾਣੀ ਪੜ੍ਹਿਆ ਕਰੀਏ ਤੇ ਬਾਣੀ ਨੂੰ, ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਸਾਡਾ ਆਇਆ ਸਫਲਾ, ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਗਰੀਬ ਨਵਾਜ ਦੇ ਬਚਨ ਜਾਨ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਸੰਖੇਪ ਰੂਪ ਗੁਰ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਮੇਰੇ ਦਾਤੇ ਦੇ ਇਲਾਹੀ ਦਰਗਾਹੀ ਬਚਨ ਨੇ, ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਪੜ੍ਹ ਪੜ੍ਹਾ ਕੇ ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਤੱਕ ਗੁਰੂ ਕਾ ਸੁਨੇਹਾ ਪਹੁੰਚਾ ਸਕੀਏ। ਸਤਿਗੁਰੂ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।